ਉੱਥੋਂ ਆਪਾਂ ਹੋ ਕੇ ਆ ਗਏ ਆ ਤੇ ਹੁਣ ਚੱਲੇ ਆਪਾਂ ਹਰਿਮੰਦਰ ਸਾਹਿਬ। ਰੂਮ ਲੱਭ ਰਹੇ ਆ। ਸਰਾਂ ਦੇ ਵਿੱਚ ਦੇਖਿਆ ਸੀ ਪਹਿਲਾਂ, ਹੁਣ ਦੂਸਰੀ ਸਰਾਂ ਦੇ ਵਿੱਚ ਦੇਖਣ ਲੱਗੇ ਆ। ਪਹਿਲਾਂ ਸਾਰਾਗੜੀ ਸਰਾਂ ਦੇ ਵਿੱਚ ਵੇਖ ਕੇ ਆਏ ਹਾਂ ਰੂਮ। ਲੋ ਜੀ, ਆਪਾਂ ਨੇ ਰੂਮ ਲੈ ਲਿਆ ਏ ਤੇ ਕਾਫੀ ਟਾਈਮ ਹੋ ਗਿਆ ਰੂਮ ਲੈਣ ਨੂੰ। ਕਿੰਨੇ ਅੱਧਾ ਘੰਟਾ ਤੇ ਹੋ ਗਿਆ ਹੋਣਾ ਆਪਾਂ ਨੂੰ ਆਇਆਂ ਨੂੰ ਇੱਥੇ।
ਹਾਂ, ਸਾਢੇ ਸੱਤ ਆ।
ਇੱਧਰ ਬੱਚਾ ਪਾਰਟੀ ਵੀ ਲੇਟਿਆ ਹੋਇਆ ਏ, ਰੈਸਟ ਕਰਦਾ। ਰੂਮ ਵਧੀਆ ਏ, ਸੋਹਣਾ ਜਿਹੜਾ ਏ ਉਹ ਬੈੱਡ ਵਾ, ਉਹ ਹੈਗੀ ਉਧਰ ਅਲਮਾਰੀ ਕੱਪੜੇ ਰੱਖਣ ਵਾਸਤੇ ਕਾਫੀ ਵੱਡੀ। ਇੱਧਰ ਨੀਚੇ ਸ਼ੂ ਰੈਕ ਆ, ਇੱਥੇ ਟੀਵੀ ਲੱਗਾ ਏ, ਪਰ ਸਾਡੇ ਨਹੀਂ ਲੱਗਾ ਟੀਵੀ, ਸਾਡੇ ਪਰਲੇ ਕਮਰੇ 'ਚ ਲੱਗਾ ਏ। ਤੇ ਉਹ ਕਹਿੰਦੇ ਸੀ ਉਹ ਵੀ ਤੁਸੀਂ ਰੂਮ ਲੈ ਸਕਦੇ ਹੋ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੇ ਇੱਥੇ ਡਰੈਸਿੰਗ ਟੇਬਲ ਆ, ਨਾਲ ਜਿਹੜਾ ਏ ਉਹ ਇੱਕ ਚੇਅਰ ਆ, ਇੱਕ ਇੱਧਰ ਟੇਬਲ, ਬਾਥਰੂਮ ਆ ਹੈਗਾ ਬੜਾ ਸੋਹਣਾ ਖੁੱਲਾ ਬਾਥਰੂਮ ਆ। ਤੇ ਬਾਹਰ ਵੀ ਜਿਹੜਾ ਏ ਉਹ ਆ ਬੜੀ ਵਧੀਆ ਜਗ੍ਹਾ ਏ, ਉਹ ਤੁਹਾਨੂੰ ਆਪਾਂ ਬਾਅਦ ਵਿੱਚ ਬਾਹਰ ਨਿਕਲ ਕੇ ਦਿਖਾਉਨੇ ਆ। ਤੇ ਹੁਣ ਆਪਾਂ ਫਟਾਫਟ ਚੱਲੀਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੁਸੀਂ ਨਹੀਂ ਜਾਣਾ? ਇੱਥੇ ਰਹਿ ਪੋਗੇ ਹੈਂ? ਦਿਵਜੋਤ ਵਿਚਾਰਾ ਥੱਕ ਗਿਆ, ਥੱਲਿਓਂ ਪਾਣੀ ਲੈਣ ਗਿਆ ਸੀ ਮੇਰਾ ਪੁੱਤ।
ਉਹ ਤਾਂ ਘੱਟੋ ਘੱਟ ਸੌ ਪੰਜਾਹ ਪੌੜੀਆਂ।
ਹੁਣ ਨਹੀਂ ਜਾਣਾ ਪੌਣੇ ਯਾਰ,
ਸੌ ਪੰਜਾਹ ਪੌੜੀਆਂ ਹੁਣ ਨੀ ਆਪਾਂ ਪੌੜੀਆਂ ਚੜ੍ਹਨੀਆਂ ਹੈਂ,
ਇੱਕ ਵਾਰ ਮੰਮਾ
ਹੁਣ ਲਿਫਟ ਜਾਣਾ।
ਨਹੀਂ ਚੜ੍ਹਨੀਆਂ, ਲਿਫਟ ਰਾਹੀਂ ਜਾਵਾਂਗੇ।
ਮੰਮਾ, ਫਿਰ ਆਪਾਂ ਕੀ ਕਰ ਸਕਦੇ ਜੇ ਲਿਫਟ ਫਸ ਜੂਗੀ?
ਨਹੀਂ ਫਸਦੀ, ਟੈਨਸ਼ਨ ਨਾ ਲਓ। ਚਲੋ ਕੱਪੜੇ ਪਾਓ, ਚੱਲੀਏ ਫਟਾਫਟ।
ਮੈਂ ਕੀ ਆਖਣ ਫਸ ਮਤਲਬ
ਫਸ ਜੂਗੀ ਤੇ ਬਸ ਘਬਰਾਉਣਾ ਨਹੀਂ ਆ, ਡਰਨਾ ਨਹੀਂ ਆ। ਥੋੜੇ ਟਾਈਮ ਤੱਕ ਉਹ ਆਉਂਦਾ ਏ ਮਿਸਤਰੀ, ਉਹ ਸੈੱਟ ਕਰ ਦਿੰਦਾ ਏ।
ਵਿੱਚੇ ਬੈਠਾ, ਵਿੱਚੇ ਬੈਠਾ ਰਹਿਣਾ ਕੋਈ।
ਕੀ ਆਉਂਦਾ ਵਾ?
ਮਿਸਤਰੀ ਆਉਂਦਾ, ਸੈੱਟ ਕਰ ਦਿੰਦਾ ਆ ਕੇ ਉਹ ਬਣਾ ਦਿੰਦਾ ਏ।
ਤੂੰ ਵਿੱਚੇ ਬੈਠਾ ਨਹੀਂ, ਖੋਲਾਂਗੇ ਆਪਾਂ ਭਾਵੇਂ ਲੱਭਣਾ।
ਠੀਕ ਆ ਅੱਗੇ ਉੱਥੋਂ। ਚਲੋ ਚੱਲੀਏ ਫਟਾਫਟ। ਹੈਰੀ ਇੱਧਰ ਦੀ, ਇੱਧਰ ਦੀ ਨਾ, ਮੈਂ ਨਹੀਂ ਪੌੜੀਆਂ ਥਾਣੀ ਜਾਣਾ।
ਮੰਮਾ, ਮੰਮਾ, ਪੌੜੀ ਪੌੜੀਆਂ ਥਾਣੀ, ਪੌੜੀਆਂ ਥਾਣੀ। ਦੱਸਾਂ ਕਿੰਨੀਆਂ ਪੌੜੀਆਂ ਆ ਗਏ? ਪਾਪਾ ਤੇ ਉੱਤੇ ਦਾ ਨਿਸ਼ਾਨ ਹੋਣ ਹੀ ਆ।
ਉੱਪਰ ਆਉਂਦੇ ਹੀ ਥੱਲਿਓਂ ਤਾਂ ਆਉਂਦੇ ਹੀ ਆ। ਆ ਗਈ ਆ।
ਉਹਦਾ ਆਉਂਦਾ ਹੋਣਾ।
ਕਿੱਥੇ ਚੱਲੇ ਤੁਸੀਂ? ਉਹ ਇਹ ਨਹੀਂ ਪਚਾਉਂਦੀ ਅੱਜ, ਇਹ ਨਹੀਂ ਪਚਾਉਂਦੀ ਅੱਜ।
ਇਹ ਖਰਾਬ ਹੋ ਗਿਆ ਲੱਗਦਾ।
ਹਾਏ
ਚਲੋ ਚੁੱਪ ਚਾਪ।
ਰੁਕ ਤੇ ਜਾ ਯਾਰ।
ਦਿਵ ਨੂੰ ਮੈਂ ਆਏ ਕਿਹਾ, ਦਿਵ ਕਿੰਨੀ ਛੇਤੀ ਡਰਿਆ। ਓਏ
ਕਿੰਨੀ ਨੱਪਿਆ ਈ?
ਇੱਕ ਵਾਰ।
ਇੱਕ ਵਾਰੀ ਨੱਪਣਾ ਵਾ।
ਲਿਫਟ ਦੇ ਵੀ ਪੰਗੇ ਹੀ ਆ।
ਜਦੋਂ ਉੱਤੇ ਆਉਣਾ ਚਾਰ ਨੰਬਰ ਨੱਪਣਾ ਵਾ।
ਇੱਧਰ ਦੇਖੋ ਕੁਰਨੂ ਵੱਲ, ਕੁਰਨੂ
ਉਹ ਵੀ ਕੀ ਕਰਨਾ।
ਪੰਜ।
ਕੁੰਨੂ ਆਏ, ਕੁੰਨੂ ਸੋਹਣੇ ਮੋਏ, ਓਏ ਕੁੱਗੂ।
ਵਾਲਾਂ ਨੂੰ ਛੱਡ ਦੇ। ਇੱਕ ਵਾਰੀ ਮਨਾ ਕੀਤਾ ਨਾ, ਵਾਲਾਂ ਨੂੰ ਨਹੀਂ ਵੜਨਾ।
ਚਲੋ ਆ ਜਾਓ। ਕਿੱਥੇ ਰਹਿ ਗਏ ਦੋਵੇਂ ਜਾਣੇ? ਦੇਵ ਕਿੱਥੇ ਆ? ਅੱਗੇ ਜਾ ਕੇ, ਅੱਗੇ ਜਾ ਕੇ, ਅੱਗੇ ਜਾ ਕੇ ਲੈਨੇ ਆ। ਹਾਂ ਚਲੋ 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 ਚਲੋ। ਹਾਂ, ਇਹ ਘੁੰਮ ਕੇ ਲਾਗੇ ਹੀ ਆ ਜਾਈਦਾ ਨਾ। ਹੈਰੀ ਉਹ ਉੱਪਰ ਵੇਖੋ ਕੀ ਆ, ਆਹ ਵੇਖੋ ਉੱਪਰ ਘੁੰਮਦਾ ਕੀ।
ਸੰਦੀਪ ਵਧੀਆ ਲੱਗ ਗਈ ਸੀ, ਮਿਲ ਗਿਆ ਨਾ।
ਹੈਰੀ ਉਹ ਉੱਪਰ ਵੇਖੋ। ਹਾਂ ਲਾਗੇ ਜੇ ਵਧੀਆ ਮਿਲ ਗਿਆ ਏ।
ਨਾਲ ਹੀ ਮੇਰੇ।
ਹਾਂ ਮਜ਼ਾ ਆਉਂਦਾ ਹੈ ਨਾ ਇੰਨਾ ਕੀ ਉੱਥੇ ਹੀ ਨਾਨਕ ਮੱਤਾ ਸਾਹਿਬ ਜਦੋਂ ਆਪਾਂ ਗਏ ਹਾਂ ਹਨਾ।
ਮੰਮਾ ਲੈ ਦੋ।
ਕੀ ਆ ਉੱਡਣ ਵਾਲਾ ਆ ਕੇ ਲੈਨੇ, ਪਹਿਲਾਂ ਮੱਥਾ ਟੇਕ ਕੇ ਆਈਏ, ਮੱਥਾ ਟੇਕ ਆਈਏ।
ਹਾਂ ਹਾਂ, ਮੰਮਾ ਨਾਲ ਚੱਲ ਜਾਣਾ ਵਾ।
ਨਹੀਂ ਜਾਂਦੇ ਇਹਨਾਂ ਬੜੀ ਰਾਤ ਤੱਕ ਇੱਥੇ ਰਹਿੰਦੇ ਆ।
ਕਿੰਨਾ ਵਧੀਆ ਲੱਗਦਾ ਨਾ ਰਾਤ ਨੂੰ।
ਦਿਨੇ ਤੇ ਗਰਮੀ ਬੜੀ ਹੁੰਦੀ।
ਹਾਂ, ਆਜੋ ਚਲੋ। ਵਾਓ, ਚਲੋ ਦੇਵ। ਵਾਓ, ਕਿੰਨਾ ਸੋਹਣਾ ਦੇਵ, ਇੱਧਰ ਦੇਖੋ ਹਰਿਮੰਦਰ ਸਾਹਿਬ ਕਿੰਨਾ ਸੋਹਣਾ ਲੱਗਣ ਡਿਆ। ਹਰਿਮੰਦਰ ਸਾਹਿਬ।
ਆਵੇ ਇੱਧਰ ਵੀ ਜਮਾ ਹੁੰਦੀ ਜੀ, ਗੱਡੀ ਜਾਵਾਂ ਜਮਾ ਕਰਕੇ।
ਕੀ ਕਿਉਂ ਕਰਨੀ ਆਪਾਂ? ਆ ਜਾਓ ਦੇਵ।
ਆਹੂ ਆਪੇ ਵਣਜਾਰਾ, ਆਪੇ ਵਣਜ ਕਰਾਇਆ।
ਆਇਆ ਵੇਲੇ ਸਹੀ ਹੈ, ਸ਼ਾਂਤੀ ਹੋਣਾ ਹੁਣ।
ਚਲੋ ਹਾਂ,
ਆਪੇ ਧਰਤੀ ਸਾਜੀ ਅਵ ਪਿਆਰਾ।
ਉਂਗਲ ਫੜਨੀ, ਉਂਗਲ ਫੜ ਲੈ, ਪਰ ਨਾਲ ਨਾ ਸਹੀ ਬਾਹਰ।
ਪਿਛੈ।
ਆਪ ਸੌਂ ਜਾਓ ਫਟਾਫਟ, ਠੀਕ ਆ? ਨਹਾਓ ਧੋਵੋ, ਗੁਰਦੁਆਰਾ ਸਾਹਿਬ ਤੋਂ ਹੋ ਕੇ ਆ ਗਏ ਆ ਸਾਰੇ ਜਾਣੇ, ਹੁਣ ਰੈਸਟ ਕਰੋ। ਛਾਨੇ ਜਾਣੇ ਇਹਦੇ ਗਾੜੀ ਨੂੰ ਪਰੇ ਨੂੰ ਮੂੰਹ ਕਰੋ, ਇਹਨੂੰ ਆਰੇ ਲਾਓ ਲਾਈਟ ਵਾਲੇ, ਲਾਈਟ ਵਾਲੇ। ਮੈਂ ਲੈਣ ਚੱਲੀ ਆ ਚਾਹ। ਮੈਂ ਕਿਹਾ ਹਰ ਰਾਏ ਨੇ ਸਵੇਰੇ ਤੜਕੇ ਉੱਠਦੇ ਹੀ ਕੁਛ ਨਾ ਕੁਛ ਮੰਗਣਾ ਤੇ ਉਹਦੇ ਖਾਣ ਵਾਸਤੇ ਲੈਣ ਨਾਲੇ ਆਪਣਾ ਸਾਬਣ ਦਾ ਯਾਦ ਭੁੱਲ ਗਿਆ ਸੀ, ਸਾਬਣ ਵੀ ਲੈ ਕੇ ਆਉਣਾ ਹੈ। ਖੁੱਲ ਜਾ, ਮੈਨੂੰ ਬੜਾ ਡਰ ਲੱਗਦਾ ਹੁੰਦਾ ਇਹਦੇ ਤੋਂ। ਕਿੱਥੇ ਦੂਜਾ?
ਲਾਲ ਕਰਨੀ ਆ।
ਓ ਓਏ ਲੁੱਟਰੂ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking ਤੇ। ਸਵੇਰ ਦੇ ਜਿਹੜੇ ਉਹ ਪੌਣੇ ਪੰਜ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਚੱਲੇ ਆਂ ਦਰਬਾਰ ਸਾਹਿਬ ਮੱਥਾ ਟੇਕਣ, ਤੇ ਨਾਲੇ ਆਪਾਂ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਵਾਵਾਂਗੇ, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ।
ਚੰਗੀ ਤਰ੍ਹਾਂ ਦਬਾ।
ਹਨੇਰਾ ਹਨੇਰਾ ਕਿੰਨਾ ਜੇ ਸਵੇਰੇ ਸਵੇਰੇ, ਕਿੰਨਾ ਹਨੇਰਾ ਹੈ ਸਵੇਰੇ ਸਵੇਰੇ।
ਉਹ ਨਹੀਂ।
ਚਾਹ ਮਿਲਦੀ ਇੱਧਰ, ਮੱਥਾ ਟੇਕ ਆਈਏ ਹਨਾ। ਕਿੰਨਾ ਖਾਲੀ ਹੋਇਆ ਪਿਆ ਇਸ ਵੇਲੇ, ਨਹੀਂ ਤੇ ਕਿੰਨੀ ਸੰਗਤ ਹੁੰਦੀ ਇੱਥੇ। ਤੇ ਸਭ ਤੋਂ ਜਾਂਦੇ ਅੰਦਰ ਭੀੜ ਹੋ ਗਈ ਨਹੀਂ, ਅਜੇ ਕਿੱਥੇ ਹੋਈ ਹੋਣੀ ਆ।
ਉਹ ਅੰਦਰ ਮੈਡਮ ਨਹੀਂ, ਅੰਦਰ ਸੰਗਤਾਂ ਰਾਤ ਦੀਆਂ ਸੁੱਤੀਆਂ, ਉਹਨਾਂ ਨੇ ਦਰਸ਼ਨ ਕਰਨੇ ਆ। ਉਹਨਾਂ ਨੇ ਉਹ ਤਾਂ ਹੀ ਭੀੜ ਆ।
ਉਹ ਸੰਗਤਾਂ ਦੀ ਲਾਈਨ ਵੇਖੋ ਸਵੇਰੇ ਸਵੇਰੇ ਹੀ।
ਢਿੱਲੋਂ ਸਾਹਿਬ ਲੰਗਰ ਵਿੱਚ ਸੇਵਾ ਕਰਨ ਚਲੇ ਗਏ ਆ। ਇਸ਼ਨਾਨ ਕਰਕੇ ਚਾਹ ਪੀ ਕੇ ਤੇ ਬਹਿ ਗਏ ਆ। ਲਾਈਨ ਦੇ ਵਿੱਚ ਆਪਾਂ ਨਹੀਂ ਲੱਗੇ ਕਿਉਂਕਿ ਸੰਗਤ ਬਹੁਤ ਜ਼ਿਆਦਾ ਸੀ ਤੇ ਫਿਰ ਗੁਰਦੁਆਰਾ ਹਰ ਰਾਏ ਨੂੰ ਚੁੱਕ ਕੇ ਲੈ ਕੇ ਜਾਣਾ ਔਖਾ ਹੈ। ਹਰ ਰਾਏ ਸੌਂ ਗਿਆ ਏ। ਹਰ ਰਾਏ ਨੇ ਚਾਹ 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 ਕਰਕੇ ਬੜਾ ਰੌਲਾ ਪਾਇਆ, ਮੈਨੂੰ ਜਲਦੀ ਚਾਹ ਚਾਹੀਦੀ ਆ। ਤੇ ਢਿੱਲੋਂ ਸਾਹਿਬ ਹੁਣ ਲੰਗਰ ਕਰਨ ਦਾ ਲੰਗਰ 'ਚ ਸੇਵਾ ਕਰਨੀ ਤਾਂ ਮੈਂ ਵੀ ਹੀ, ਪਰ ਫਿਰ ਹਰ ਰਾਏ ਦਾ ਧਿਆਨ ਰੱਖਣਾ ਪੈਣਾ ਏ। ਇੱਧਰ ਕਿੰਨਾ ਠੰਡਾ ਮੌਸਮ ਆ। ਇਹ ਇੱਧਰ ਕਿਹੜੀਆਂ ਸਰਾਂ ਏ?
ਹੈਂ?
ਐਲ ਪੀ ਜੀ ਉੱਥੇ ਜੀ ਲੋਹਾ ਤੇ ਪ੍ਰਸ਼ਾਦੇ ਬਣਾਉਣ ਵਾਲੀਆਂ ਮਸ਼ੀਨਾਂ ਉੱਪਰ ਹਨ।
ਤੇ ਮਸ਼ੀਨਾਂ ਵਾ।
ਚੱਲੀਏ ਉੱਪਰ, ਕਿੰਨਾ ਕੁ ਉੱਤੇ ਹੋਊਗਾ ਇਹਦੇ ਉੱਤੇ?
ਉੱਤੇ ਕਿੱਥੇ ਚੜਾਂ? ਇਹਦੇ ਉੱਤੇ ਹੋਣਾ।
ਹਾਂ, ਇੱਧਰ ਵੇਖ, ਇਹ ਬਸ ਸੇਵਾ ਕਰਨ ਡਏ ਈ ਗੋਰੇ। ਉੱਥੇ ਉਹ ਜਿਹੜੇ ਗੋਰੇ ਆਏ ਸੀ ਨਾ ਮੱਥਾ ਟੇਕਣ, ਰੋਟੀਆਂ ਪਕਾਉਂਦੇ ਸੀ, ਉਹ ਉਹ ਲੰਡਨ ਤੋਂ ਆਏ ਸੀ, ਘੁੰਮਣ ਵਾਸਤੇ ਆਏ ਸੀ ਇੱਧਰ।
ਹਾਂ,
ਕਹਿੰਦੇ ਟੀਚਰ ਹੀ ਸਟੂਡੈ ਉਹਨਾਂ ਦੇ ਸਟੂਡੈਂਟ ਸਟੂਡੈਂਟਸ ਨੂੰ ਘੁਮਾਉਣ ਲਿਆਉਣ ਆਏ ਸੀ ਟੀਚਰ, ਘੁਮਾਉਣ ਵਾਸਤੇ ਲੈ ਗਏ, ਰੋਟੀਆਂ ਪਕਾਉਣ ਦੇ, ਲੰਗਰ ਦੀ ਸੇਵਾ ਕਰਵਾਉਂਦੇ ਹੋਣਗੇ ਨਾ ਵੀ ਉਹਨਾਂ ਨੂੰ ਸਿਖਾਉਣ ਵਾਸਤੇ, ਹਨਾ?
ਜਿੱਦਾਂ ਆਪਾਂ ਬਾਹਰ ਘੁੰਮਣ ਜਾਂਦੇ, ਉਹ ਆਪਣੇ ਇੱਧਰ ਘੁੰਮਣ ਆਏ। ਆਹੋ, ਜਿੱਦਾਂ ਇੱਥੇ ਲੰਗਰ ਚੱਲਦਾ ਵਾ।
ਹਾਂ,
ਖਾਓ।
ਕੀ ਦਿਖਾਵਾਂ?
ਲੱਡੂ ਖਾਓ।
ਹੈਂ, ਇੱਧਰ ਕੁਛ ਨਹੀਂ ਆ।
ਚੱਲ ਦੇ ਉੱਠ ਪਾ ਸ਼ਰਟ।
ਲਓ ਜੀ, ਹੁਣ ਆਪਾਂ ਚੱਲੇ ਆ ਘਰੇ। ਸਾਹਿਬ ਤੋਂ ਹੋ ਕੇ ਆਪਾਂ ਆ ਗਏ ਹੀ। ਕਿੰਨੇ ਕੁ ਵਜੇ ਆ ਗਏ ਹੋਵਾਂਗੇ? ਸਾਢੇ ਅੱਠ, ਨੌ ਵੱਜ ਗਏ।
ਆਪਾਂ ਨੌ ਵੱਜ ਹੀ ਗਏ ਹੁਣ।
ਨੌ ਕੁ ਵਜੇ ਗੁਰਦੁਆਰਾ ਸਾਹਿਬ ਤੋਂ ਹੋ ਕੇ ਆ ਗਏ ਤੇ ਹੁਣ ਹੈਂ ਸਵਾ ਦਸ, ਸਵਾ ਦਸ ਹੋ ਗਿਆ।
ਹੋ ਗਏ ਸਾਢੇ ਤਾਂ ਗਿਆਰਾਂ ਵੱਜ ਗਏ।
ਥੋੜਾ ਟਾਈਮ ਆਪਾਂ ਨੇ ਰੈਸਟ ਕੀਤੀ, ਹੁਣ ਚੱਲੇ ਆਪਾਂ ਘਰੇ ਕਿਉਂਕਿ ਥੱਕ ਗਏ ਸੀ। ਹਾਂ, ਰਾਤ ਜੋ ਇੱਥੋਂ ਗਿਆ ਚੁੱਕ ਚੁੱਕ ਕੇ ਚੁੱਕ ਚੁੱਕ ਕੇ ਢਿੱਲੋਂ ਸਾਹਿਬ ਨੇ ਸੇਵਾ ਕੀਤੀ ਸੀ ਤੇ ਮੈਂ ਇਹਨੂੰ ਚੁੱਕ ਚੁੱਕ ਕੇ ਤੁਰੀ ਫਿਰਦੀ ਰਹੀ। ਕਿੰਨਾ ਆਪਾਂ ਨੌ ਹਜ਼ਾਰ ਸਟੈਪ ਚੱਲ ਲਿਆ ਅੱਜ ਸਵੇਰੇ ਸਵੇਰੇ ਹੀ।
ਹੂੰ।
ਆਹੋ, ਇੰਨਾ ਆਪਾਂ ਚੱਲ ਲਿਆ ਤੇ ਥੱਕ ਗਏ ਹਾਂ, ਹੁਣ ਚੱਲੇ ਘਰੇ। ਇਸ ਲਈ ਸੋਚਿਆ ਇੱਕ ਘੰਟਾ ਕੁ ਰੈਸਟ ਕਰ ਲੈਂਦੇ ਹਾਂ। ਦਿਵਜੋਤ ਵੀ ਵਿਚਾਰਾ ਤੜਕੇ ਦਾ ਹੀ ਉੱਠਿਆ ਏ ਸਾਢੇ ਚਾਰ ਵਜੇ ਦਾ ਤੇ ਆਪਾਂ ਉੱਠੇ ਸੀ ਚਾਰ ਵਜੇ। ਘਰੇ ਜਾ ਕੇ ਹੁਣ ਸੋਵਾਂਗੇ। ਚਾਰਜਰ ਹਮੇਸ਼ਾ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਹੋਣਾ ਚਾਹੀਦਾ। ਅੱਗੇ ਇੱਥੇ ਲੱਗਾ ਰਹਿ ਚੱਲਿਆ ਸੀ ਇਹ, ਫਿਰ ਮੈਨੂੰ ਯਾਦ ਆਇਆ ਕਿ ਚਾਰਜਰ ਜ਼ਰੂਰ ਪਾਉਣਾ ਏ ਕਿਉਂਕਿ ਕਈ ਵਾਰ ਹੁੰਦਾ ਲੱਗੀਆਂ ਚੀਜ਼ਾਂ ਉੱਥੇ ਦੀਆਂ ਉੱਥੇ ਰਹਿ ਜਾਂਦੀਆਂ ਹੁੰਦੀਆਂ ਏ।
ਦੇਵਾ ਕਚਰਾ ਡਸਟਬਿਨ ਸੁੱਟ ਫੜ ਕੇ।
ਕੋਨੇ ਕਾਨੇ ਸਾਰੇ ਚੈੱਕ ਕਰੋ, ਦੇ ਥੱਲੇ ਵੇਖ ਲਿਓ ਕੋਈ ਚੀਜ਼ ਚੂਜ਼ ਹੋਈ ਹੋਈ ਤਾਂ। ਹੈਰੀ, ਕੀ ਕੀਤਾ ਤੁਸੀਂ?
ਜ਼ੀਰੋ ਗਿਆ ਸੀ।
ਕੁਛ ਨਹੀਂ ਆ, ਉਹ 'ਚ ਕਹਿੰਦੇ ਜ਼ੀਰੋ ਤੇ ਆ ਲਿਫਟ, ਬਾਅਦ ਵਿੱਚ ਆਊਗੀ ਉੱਚੀ ਤੇ। ਉਹ ਬਲਿੰਕ ਕਰਨ ਦੇ ਲਾਈਟ। ਕਿੰਨਾ ਉਧਰ ਵੇਖੋ ਉਜਾੜ ਪਾਸੇ ਅੰਮ੍ਰਿਤਸਰ ਉਤਲੇ ਫਲੋਰ ਤੋਂ ਲੋਕਾਂ ਦੇ ਘਰ ਵੇਖੋ ਕਿੰਨੇ ਨੀਵੇਂ ਨੀਵੇਂ ਆ।
ਜਾਓ।
ਦੇਵਾ ਗਾਂ ਨਾ।
ਦੇਵ ਪਿੱਛੇ ਹੋ ਜਾ, ਡਿੱਗ ਜਾਏਗਾ। ਕਿੰਨਾ ਵੱਡਾ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਆ, ਉਹ ਵੇਖੋ ਕਿੰਨੇ ਗੁਰਦੁਆਰਾ ਸਾਹਿਬ, ਇੱਕ ਦੋ,
ਇਧਰ।
ਬੱਲੇ ਬੱਲੇ।
ਕੋ ਇੱਕ ਉਹ
ਉਹ ਹਯਾਤ ਨਹੀਂ ਆ,
ਪਤਾ ਨੀ।
ਹਯਾਤ ਹੀ ਆ ਨਾ
ਉਹ ਇੱਧਰ
ਇਹ ਸਾਰਾ ਗੜੀ। ਹੈਰੀ ਨੂੰ ਵਿਖਾ ਦਿਓ, ਉਹਨੂੰ ਵਿਖਾ ਦਿਓ ਵਿਚਾਰੇ ਨੂੰ। ਬਲੂਮ ਆਵੇ ਕਿੰਨੇ ਹੋਟਲ ਢਿੱਲੋਂ ਸਾਹਿਬ ਲਾਗੇ ਲਾਗੇ।
ਤੇ ਤੁਹਾਨੂੰ ਦੱਸਿਆ ਤਾਂ ਹੈਗਾ, ਇੱਥੇ ਘੇਰੇ ਘੇਰੇ ਹੋਟਲ ਹੀ ਹੋਟਲ ਆ।
ਹਾਂ,
ਆਉਣ ਨੂੰ ਹੋਟਲ, ਐ ਨੂੰ ਹੋਟਲ, ਸਾਰੇ ਪਾ- ਸਾਰੇ ਹੋਟਲ ਹੀ ਆ ਇੱਥੇ।
ਆ ਸਾਰਾ ਗੜੀ ਸਰਾ ਤੇ ਆ ਜੇ ਉਹ ਜਿੱਧਰ ਦੀ ਐ ਕਰਕੇ ਆਈਦਾ ਵਾ ਹਨਾ ਰਾਸਤਾ। ਉਹ ਵੇਖੋ, ਉਹ ਉਹ ਹੈ ਨਾ ਕਾਰ ਪਾਰਕਿੰਗ ਉਹ ਵਾਲੀ।
ਉਹ ਨਹੀਂ ਆ, ਉਹ ਗੱਡੀਆਂ ਜਿੱਥੇ ਲੱਗੀਆਂ
ਹਾਂ, ਅੱਛਾ, ਇਹ ਉੱਤੇ ਖਲੋਤੀਆਂ ਗੱਡੀਆਂ।
ਉੱਤੇ ਵੀ ਟੈਰਸ ਵੀ ਹੈਗੀ ਤੇ ਆਪਾਂ ਥੱਲੇ ਖੜੇ ਛੱਤ ਤੇ।
ਅੱਛਾ, ਇਹ ਟੈਰਿਸ ਆ। ਹਾਂ, ਆਹ ਵੇਖ ਗੱਡੀਆਂ ਉਧਰ,
ਕਿੱਥੇ ਆ?
ਉਹ ਫਲਾਈਓਵਰ ਇੱਧਰ ਇੱਧਰ ਨਿਕਲਦਾ ਬਾਹਰ।
ਆਹ ਵੇ। ਹਾਂ, ਆਏ ਵੇ ਫਲਾਈਓਵਰ। ਹਾਂ, ਚਲੋ ਹੋਰ ਉਧਰ ਪਰਲੀ ਸਾਈਡ ਵੇਖੀਏ। ਆ ਹਯਾਤ ਜੇ ਫਿਰ
ਇਹ
ਕਿਹੜਾ?
ਆ ਵੇ ਉਧਰ ਨਹੀਂ ਆ ਉਹ ਵਾਲਾ,
ਨਹੀਂ, ਉਹ ਤਾਂ ਦੂਰ,
ਸੋਹਣਾ ਯਾਰ।
ਜਾਂ ਉਹ ਹੋਊਗਾ ਹੋਟਲ ਜਿਹੜਾ
ਉਹ ਦੂਰ ਪੈ ਜਾਂਦਾ ਇੱਥੋਂ ਮੈਨੂੰ ਲੱਗਦਾ ਪਿੱਛੇ ਤੋਂ।
ਉਹ ਹਰਿਮੰਦਰ ਸਾਹਿਬ ਤੇ ਢਿੱਲੋਂ ਸਾਹਿਬ ਗੰਦਗੀ ਪਾ ਰੱਖੀ ਹੈ।
ਪੁਰਾਣੇ ਘਰ ਜ਼ਿਆਦਾ ਬਣੇ ਹੋਏ ਆ ਨਾ।
ਹਾਂ, ਪੁਰਾਣੇ ਘਰ ਆਪਣੇ ਪਿੰਡਾਂ ਵਿੱਚ ਕੋਠੀਆਂ ਪਾਲੀਆਂ, ਜਿਹੜੇ ਤਗੜੇ ਘਰ ਬਣ ਗਏ, ਤੇ ਸ਼ਹਿਰਾਂ ਦੇ ਵਿੱਚ ਅਜੇ ਵੀ ਉਦਾਂ ਦਾ ਉਦਾਂ ਹੀ ਆ। ਸਭ ਹਰ ਵਿਰਾਜ ਤੇ ਕਮਰੇ ਵੱਲ ਲੈ ਜਾਂਦਾ ਜਿੱਦਾਂ ਆਪਦਾ ਘਰ ਹੁੰਦਾ, ਤੇ ਹੁਣ ਉੱਥੇ ਵੜਨਾ ਹੈ ਹਨਾ।
ਆ ਗਏ, ਕਹਿੰਦਾ ਆ ਗਏ। ਹਾਂ, ਹੁਣ ਕੀ ਕਰਨਾ ਵਾ?
ਹੈਰੀ, ਹੁਣ ਕੀ ਕਰੀਏ? ਇਹ ਖੋਲੀਏ?
ਰੂਮ ਕਿਹੜਾ ਵਾ ਆਪਣਾ? ਆਹ ਵਾਲੀ
ਆ ਵਾ ਆਪਣਾ।
ਹੈਰੀ, ਆ ਰੂਮ ਆਪਣਾ ਇੱਧਰ ਲਾਏ। ਇਹ ਆ ਕਿਹੜਾ ਏ?
ਆਹ ਵਾ ਵਾ।
ਕਿਹੜਾ ਏ?
ਓ ਆ।
ਓ ਚਲੋ ਖੋਲੀਏ ਫਿਰ। ਹੁਣ ਅੰਦਰ ਅੰਦਰ ਜਾ ਕੇ ਸੌਣਾ ਵਾ ਹੈ? ਘਰੇ ਜਾਣਾ ਹੁਣ ਘਰੇ।